ਪਰ ਗੁਰੂ ਪਾਤਸ਼ਾਹ ਨੇ ਕ੍ਰੋਧ ਨਹੀਂ ਕੀਤਾ। ਕ੍ਰੋਧ ਕਰਨਾ ਰੱਬ ਦੇ ਪਿਆਰਿਆਂ ਦਾ ਕਰਮ ਨਹੀਂ ਹੁੰਦਾ। ਇੱਕ ਰੱਬ ਦਾ ਪਿਆਰਾ ਸੀ, ਜਦੋਂ ਵੀ ਕਿਸੇ ਨੇ ਕ੍ਰੋਧ ਕਰਨਾ ਉਹਦੇ ਤੇ, ਉਹਨੂੰ ਕਟੂ ਬੋਲ ਬੋਲਣੇ, ਬਚਨ ਬੋਲਣੇ, ਤਾਂ ਉਹਨੇ ਕਹਿਣਾ ਕਿਸ਼ਤੀ ਖਾਲੀ ਹੈ। ਉਹਨੇ ਕੁਝ ਨਹੀਂ ਕਹਿਣਾ, ਬਸ ਇੱਕ ਸ਼ਬਦ ਕਹਿਣਾ, ਕਿਸ਼ਤੀ ਖਾਲੀ ਹੈ। ਜਦੋਂ ਵੀ ਕਿਸੇ ਨੇ ਇਦਾਂ ਭੈੜੇ ਖੋਟੇ ਬਚਨ ਬੋਲਣੇ, ਉਸ ਸਾਧੂ ਨੇ ਆਖਣਾ ਜੀ ਕਿਸ਼ਤੀ ਖਾਲੀ ਹੈ। ਇੱਕ ਦਿਨ ਚੇਲਿਆਂ ਨੇ ਪੁੱਛਿਆ, ਬਾਬਾ ਜੀ, ਉਹ ਮਾੜੇ ਭੈੜੇ ਖੋਟੇ ਬੋਲ ਬੋਲ ਰਿਹਾ, ਜਦੋਂ ਵੀ ਕੋਈ ਬੋਲਦਾ ਤੁਸੀਂ ਇੰਝ ਹੀ ਆਖਦੇ ਹੋ ਕਿਸ਼ਤੀ ਖਾਲੀ ਹੈ। ਸਾਧੂਆਂ ਦੀਆਂ ਰਮਜ਼ਾਂ ਹੁੰਦੀਆਂ ਨੇ। ਫਿਰ ਸਾਧੂ ਨੇ ਸਮਝਾਣਾ ਕੀਤਾ, ਪਿਆਰਿਓ ਸੁਣੋ, ਜਦੋਂ ਮੈਂ ਅਕਾਲ ਪੁਰਖ ਦੀ ਬੰਦਗੀ ਕਰਦਾ ਸਾਂ ਨਾ, ਮੈਂ ਰੂਹਾਨੀਅਤ ਦੀਆਂ ਪੌੜੀਆਂ ਚੜ੍ਹਦਾ ਸੀ, ਬੜੇ ਉਤਰਾਅ ਚੜ੍ਹਾਅ ਹੁੰਦੇ ਨੇ ਚੜ੍ਹਨ ਵੇਲੇ। ਕਹਿੰਦਾ, ਪਿਆਰਿਓ, ਮੈਂ ਨਦੀ ਦੇ ਵਿੱਚ ਕਿਸ਼ਤੀ ਚੱਪੂ ਲਾ ਰਿਹਾ ਸੀ ਤੇ ਅਕਾਲ ਪੁਰਖ ਦੇ ਗੁਣ ਗਾ ਰਿਹਾ ਸੀ। ਹਲੀ ਮੈਂ ਆਪਣੇ ਮਨ ਨੂੰ ਸਾਧ ਕੇ ਸਾਧ ਬਣ ਰਿਹਾ ਸਾਂ, ਸਾਧ ਬਣਿਆ ਨਹੀਂ ਸੀ, ਬਣ ਰਿਹਾ ਸਾਂ। ਇੰਨੇ ਨੂੰ ਕਿਸੇ ਨੇ ਮੇਰੀ ਕਿਸ਼ਤੀ ਵਿੱਚ ਪਿੱਛੋਂ ਲਿਆ ਕੇ ਟੱਕਰ ਮਾਰੀ, ਮੇਰੀ ਸੁਰਤ ਟੁੱਟ ਗਈ, ਮੈਂ ਗਾਲਾਂ ਕੱਢਣ ਲੱਗ ਪਿਆ। ਮੈਂ ਉੱਚੀ ਉੱਚੀ ਬੋਲ ਬੋਲ ਕੇ ਮਾੜੇ ਬੋਲ ਬੋਲਣ ਲੱਗ ਪਿਆ ਜਿਹਨੇ ਟੱਕਰ ਮਾਰੀ। ਜਦੋਂ ਕਹਿੰਦੇ ਮੈਂ ਪਿੱਛੇ ਮੁੜ ਕੇ ਵੇਖਿਆ ਨਾ ਕਿਸ਼ਤੀ ਵੱਲ, ਤਾਂ ਕਿਸ਼ਤੀ ਵਿੱਚ ਕੋਈ ਨਹੀਂ ਸੀ, ਕਿਸ਼ਤੀ ਖਾਲੀ ਹੋਈ ਸੀ। ਉਹ ਕਿਸ਼ਤੀ ਹੜ੍ਹ ਕੇ ਆ ਗਈ ਸੀ, ਕਿਸੇ ਦੀ ਹੀ ਕਿਸ਼ਤੀ ਪਾਣੀ ਦੇ ਵਹਾਅ ਨਾਲ ਰੁੜ੍ਹ ਕੇ ਆ ਗਈ ਸੀ, ਜਿਹੜੀ ਮੇਰੀ ਕਿਸ਼ਤੀ ਨਾਲ ਟਕਰਾਈ। ਮੈਂ ਹੱਸਿਆ ਤੇ ਆਖਿਆ, ਕਿਸ਼ਤੀ ਖਾਲੀ ਹੈ, ਕੋਈ ਚਲਾ ਨਹੀਂ ਰਿਹਾ। ਜਦੋਂ ਹੁਣ ਕੋਈ ਸਾਡੇ ਮਨ ਨੂੰ ਕਿਸ਼ਤੀ ਰੂਪੀ ਠੋਕਰ ਮਾਰਦਾ ਨਾ, ਏਦਾਂ ਗਾਲਾਂ ਕੱਢਦਾ ਏ, ਕ੍ਰੋਧ ਕਰਦਾ ਏ, ਤਾਂ ਮੈਂ ਕਹਿੰਦਾ ਕਿਸ਼ਤੀ ਖਾਲੀ ਹੈ, ਇਹਦੇ ਅੰਦਰ ਅਕਾਲ ਪੁਰਖ ਹਲੀ ਨਹੀਂ ਬੈਠਾ। ਆਖੋ ਸਤਨਾਮ ਇਸ ਕਰਕੇ ਕਹਿੰਦੇ ਆ ਕਿ ਕਿਸ਼ਤੀ ਖਾਲੀ ਹੈ, ਕਿਸ਼ਤੀ ਖਾਲੀ ਹੈ।
ਸ੍ਰੀ ਵਾਹਿਗੁਰੂ।
ਮਾਫ ਕਰਨਾ, ਕਿਸ਼ਤੀ ਸਾਡੀ ਵੀ ਖਾਲੀ ਹੈ। ਸਾਨੂੰ ਕੋਈ ਦੋ ਬੰਦੇ ਇਦਾਂ, ਅਸੀਂ ਚਾਰ ਬੰਦੇ ਬੈਠ ਕੇ ਘਰ ਵਿੱਚ ਖੁਸ਼ੀ ਦੇ ਗੀਤ ਗਾਉਂਦੇ ਹੋਈਏ, ਖੁਸ਼ੀ ਦੀ ਗੱਲ ਕਰਦੇ ਹੋਈਏ, ਕੋਈ ਬਾਹਰੋਂ ਆ ਕੇ ਸਾਨੂੰ ਗਾਲਾਂ ਕੱਢੇ, ਅਸੀਂ ਵੀ ਲਾਠੀ ਲੈ ਕੇ ਉਹਦੇ ਦੁਆਲੇ ਉਹਦੇ ਵਰਗੇ ਹੋ ਜਾਂਦੇ ਹਾਂ। ਸਾਡੀ ਵੀ ਕਿਸ਼ਤੀ ਖਾਲੀ ਹੋਈ ਹੈ।